ਹਾਂਜੀ ਭਾਈ ਜੀ, ਜਿਹੜਾ ਬਾਬਾ ਫਰੀਦ ਦੇ ਆਗਮਨ ਪੁਰਬ ਤੇ ਜਿਹੜਾ ਮੇਲਾ ਚੱਲ ਰਿਹਾ ਹੈ, ਇਹ ਮੇਲਾ ਕਿਸ ਤਰ੍ਹਾਂ ਚੱਲ ਰਿਹਾ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਮੂਹ punjab ਨਿਵਾਸੀਆਂ ਨੂੰ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਫਰੀਦਕੋਟ ਦੀ ਸੰਗਤ ਵਸ ਰਹੀ ਹੈ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਤੇ ਬਾਬਾ ਫਰੀਦ ਜੀ ਦੇ ਹਰ ਸਾਲ ਮਨਾਏ ਜਾਂਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ, ਜੋ ਕਿ ਇਸ ਵਾਰ ਵੀ 21, 22, 23 ਸਤੰਬਰ ਦਾ ਬਹੁਤ ਵੱਡੇ ਪੱਧਰ ਤੇ ਹਰ ਸਾਲ ਦੀ ਤਰ੍ਹਾਂ ਆਗਮਨ ਪੁਰਬ ਦੀ ਆਰੰਭਤਾ ਹੋ ਚੁੱਕੀ ਹੈ, ਜੋ ਕਿ ਐਤਕੀ ਵੀ 19 ਸਤੰਬਰ ਤੋਂ ਹੀ ਸੜਕਾਂ ਦੇ ਉੱਤੇ ਇਹ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਸੋ ਬੜੀ ਕਿਰਪਾ ਹੈ ਬਾਬਾ ਫਰੀਦ ਜੀ ਦੀ ਇਸ ਨਗਰੀ ਦੇ ਉੱਤੇ। ਬੜੀ ਦੂਰੋਂ ਦੂਰੋਂ ਸੰਗਤਾਂ ਬੜੀ ਸ਼ਰਧਾ ਨਾਲ ਆ ਰਹੀਆਂ ਨੇ ਅਤੇ ਰਸਤਿਆਂ ਦੇ ਵਿੱਚ ਬਹੁਤ ਰੌਣਕਾਂ ਨੇ ਅਤੇ ਕਾਲਜਾਂ ਦੇ ਵਿੱਚ ਸਰਕਾਰੀ ਅਦਾਰਿਆਂ ਵੱਲੋਂ ਖੇਡ ਮੇਲੇ ਅਤੇ ਹੋਰ ਕਈ ਤਰ੍ਹਾਂ ਦੇ ਸੰਗੀਤ ਮੇਲੇ, ਜਿੱਥੇ ਕਿ ਸੱਭਿਆਚਾਰਕ ਸੂਫੀ ਪ੍ਰੋਗਰਾਮ, ਗਜ਼ਲ, ਕਵਾਲੀ ਅਤੇ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਦਰਬਾਰ ਚੱਲ ਰਹੇ ਨੇ। ਇਹ ਇੰਨੇ ਪ੍ਰੋਗਰਾਮ ਇਹਨਾਂ ਸੰਗਤਾਂ ਲਈ, ਆਈਆਂ ਗਈਆਂ ਸੰਗਤਾਂ ਲਈ ਚੱਲ ਰਹੇ ਨੇ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਹੋਵੇ ਅਤੇ ਇਹ ਮੇਲਾ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਇਸੇ ਤਰ੍ਹਾਂ ਲੱਗਦਾ ਰਹੇ। ਸੋ ਸਾਰੇ ਹੀ ਨਗਰ ਨਿਵਾਸੀਆਂ, ਫਰੀਦਕੋਟ ਵਾਸੀਆਂ ਨੂੰ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਇਸ ਮੇਲੇ ਦੀਆਂ, ਬਾਬਾ ਫਰੀਦ ਦੇ ਆਗਮਨ ਪੁਰਬ ਦੀਆਂ ਲੱਖ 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 ਵਧਾਈਆਂ।
ਪੁਲਿਸ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰੋਲ ਹੈਗਾ ਜੀ ਮੇਲੇ ਦੇ ਵਿੱਚ?
ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਰੋਲ ਹੈ ਜੀ। ਫਰੀਦਕੋਟ ਦੇ ਜਿੰਨੇ ਵੀ ਸਰਕਾਰੀ ਅਦਾਰੇ ਆ, ਮੈਂ ਖੁਦ ਫਰੀਦਕੋਟ ਦਾ ਰਹਿਣ ਵਾਲਾ ਆ ਔਰ 20-22 ਸਾਲ ਫਰੀਦਕੋਟ ਤੋਂ ਬਾਹਰ ਰਹਿ ਕੇ ਲੁਧਿਆਣੇ ਔਰ ਇੱਕ ਸਾਲ ਤੋਂ ਫਿਰ ਦੁਬਾਰਾ ਮੈਂ ਫਰੀਦਕੋਟ ਸ਼ਿਫਟ ਹੋਇਆ। ਇਸੇ ਕਰਕੇ ਫਰੀਦਕੋਟ ਸ਼ਿਫਟ ਹੋਇਆ ਕਿਉਂਕਿ ਇੱਥੋਂ ਦੇ ਸਾਰੇ ਹੀ ਲੋਕ ਬੜੇ ਦਿਆਲੂ ਨੇ ਅਤੇ ਸਰਕਾਰੀ ਅਦਾਰਿਆਂ ਵਿੱਚ ਬਹੁਤ ਵਧੀਆ ਪ੍ਰਬੰਧ ਇੱਥੇ ਚਲਾਏ ਜਾਂਦੇ ਨੇ ਔਰ ਬੜੀ ਨਿਮਰਤਾ ਅਤੇ ਹਲੀਮੀ ਨਾਲ ਪੇਸ਼ ਆਉਂਦੇ ਨੇ। ਜਦੋਂ ਵੀ ਅਸੀਂ ਕਿਤੇ ਕੋਈ ਅਸੀਂ ਵੀ ਸਰਕਾਰੀ ਕੰਮ ਜਾਈਏ ਤਾਂ ਬਹੁਤ ਵਧੀਆ ਸਾਰਿਆਂ ਨੂੰ ਪ੍ਰੇਮ ਨਾਲ ਸਾਰਾ ਕੰਮ ਕੀਤਾ ਜਾਂਦਾ ਹੈ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਥੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਸਾਰਿਆਂ ਨੂੰ ਬੜੇ ਪਿਆਰ ਨਾਲ ਅਤੇ ਤਰੀਕੇ ਨਾਲ ਗਾਈਡ ਕੀਤਾ ਜਾ ਰਿਹਾ। ਓਕੇ ਜੀ।
ਅੱਜ ਬਾਬਾ ਸ਼ੇਖ ਫਰੀਦ ਦਾ ਜੋ ਮੇਲਾ ਹੈ, ਇੱਕ 55ਵਾਂ ਜਿਹੜਾ ਮੇਲਾ ਚੱਲ ਰਿਹਾ ਹੈ। ਇਸ ਮੇਲੇ ਤੇ ਬਹੁਤ ਹੀ ਜ਼ਿਆਦਾ ਹਰ ਤਰ੍ਹਾਂ ਦੀਆਂ ਜਿਹੜੀਆਂ ਕਬੱਡੀ ਦੀਆਂ, ਵਾਲੀਬਾਲ ਦੀਆਂ, ਹਾਕੀ ਦੀਆਂ ਅੱਡੋ ਅੱਡ ਗੇਮਾਂ ਅੱਡੋ ਅੱਡ ਕਮੇਟੀਆਂ ਜਿਹੜੀਆਂ ਕਰਵਾਉਂਦੀਆਂ ਨੇ। ਸਾਨੂੰ 13 ਸਾਲ ਹੋ ਗਏ। ਸਾਡਾ ਬਾਬਾ ਸ਼ੇਖ ਫਰੀਦ ਸਪੋਰਟਸ ਕਬੱਡੀ ਕਲੱਬ ਫਰੀਦਕੋਟ ਦਾ ਇਹ 13ਵਾਂ ਕਬੱਡੀ ਕੱਪ ਆ, ਜਿਹੜਾ 21 ਤੇ 22 ਸਤੰਬਰ ਨੂੰ ਕਰਵਾਇਆ ਜਾਂਦਾ ਹੈ ਔਰ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਹੁੰਦਾ ਹੈ। ਅੱਜ ਜਿਹੜੀਆਂ ਟੀਮਾਂ ਹੈ, 57 ਕਿਲੋ ਦੀਆਂ ਜਿਹੜੀਆਂ 32 ਟੀਮਾਂ ਐਂਟਰ ਕੀਤੀਆਂ ਗਈਆਂ ਔਰ 65 ਕਿਲੋ ਦੀਆਂ 32 ਟੀਮਾਂ ਜਿਹੜੀਆਂ ਐਂਟਰ ਕੀਤੀਆਂ ਗਈਆਂ, ਜਿਨ੍ਹਾਂ ਦੇ ਮੈਚ ਵਧੀਆ ਤਰੀਕੇ ਦੇ ਨਾਲ ਵਧੀਆ ਖਿਡਾਰੀ ਜਿਹੜੇ ਅੱਜ ਪਹੁੰਚੇ ਆ। ਔਰ ਕੱਲ੍ਹ ਨੂੰ 22 ਤਰੀਕ ਨੂੰ ਜਿਹੜੇ ਆ ਓਪਨ ਦੇ ਮੈਚ ਹੋਣੇ ਆ, ਜਿਹਦੇ ਵਿੱਚ ਅਸੀਂ 8 ਇੰਟਰਨੈਸ਼ਨਲ ਟੀਮਾਂ, ਜਿਹਦੇ ਵਿੱਚ ਉੱਚ ਕੋਟੀ ਦੇ ਅੱਜ ਦੇ ਜ਼ਮਾਨੇ ਦੇ ਜਿਹੜੇ ਖਿਡਾਰੀ ਆ, ਉਹ ਭਾਗ ਲੈਣਗੇ, ਜਿਹੜੇ ਕਿ ਇੱਕ ਟੀਮ ਦੇ ਵਿੱਚ 7-7 ਖਿਡਾਰੀ ਆ। ਅੱਠਾਂ ਟੀਮਾਂ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਖਿਡਾਰੀ ਆ, ਜਿਹੜੇ ਕੋਈ ਇੰਗਲੈਂਡ, ਕੈਨੇਡਾ, ਆਸਟ੍ਰੇਲੀਆ ਜਿਹੜੇ ਖੇਡ ਕੇ ਆਏ ਨੇ।
ਹਾਂਜੀ ਸਰ, ਕਿੱਦਾਂ ਚੱਲ ਰਿਹਾ ਜੀ ਬਾਬਾ ਦਾ ਮੇਲਾ?
ਬਹੁਤ ਵਧੀਆ ਚੱਲ ਰਿਹਾ ਜੀ, ਬੜਾ ਆਨੰਦ ਆ ਰਿਹਾ ਜੀ ਬਾਬਾ ਜੀ ਦੇ ਮੇਲੇ 'ਤੇ। ਸੰਗਤਾਂ ਬਹੁਤ ਆਪਣੇ ਮਤਲਬ ਬੜੇ ਵਧੀਆ ਪਿਆਰ ਦੇ ਨਾਲ ਮੇਲਾ ਦੇਖ ਰਹੇ ਆ, ਹੈ ਨਾ। ਜਿਵੇਂ ਵੀ ਕਿਸੇ ਨੂੰ ਸਮਝਾ ਰਹੇ ਆ, ਗੇਮਾਂ ਚੱਲ ਰਹੀਆਂ, ਵਾਲੀਬਾਲ, ਫੁੱਟਬਾਲ, ਬਾਸਕਟਬਾਲ, ਸਾਰੀਆਂ ਗੇਮਾਂ ਬਹੁਤ ਆਨੰਦ ਲੈ ਰਹੇ ਆ ਲੋਕ ਜਿਹੜੇ। ਅਤੇ ਮੈਂ ਚਾਹੁੰਦਾ ਵੀ ਵਧੀਆ ਆਰਾਮ ਨਾਲ ਸਾਰੇ ਆਪਣੇ ਆਪਣੇ ਜਿਹੜੇ ਹੈਗੇ ਆ ਮੇਲੇ ਦੇ ਵਿੱਚ ਮੈਚ ਦੇਖਣ, ਕਿਸੇ ਨਾਲ ਲੜਾਈ ਝਗੜਾ ਜਾਂ ਕਿਸੇ ਨਾਲ ਬੋਲ ਬੁਲਾਈਆ ਨਾ ਕਰਨ।
ਜਿਹੜੀ ਆਪਣੀ ਗੇਮ ਚੱਲਦੀ ਹੈ ਸਰ, ਸਰਕਾਰ ਵੱਲੋਂ ਤੁਹਾਨੂੰ ਕੀ ਸਹੂਲਤਾਂ ਮਿਲਦੀਆਂ ਜੀ?
ਇਹ ਜੀ ਸਾਨੂੰ ਸਾਡੀ Punjab ਸ਼ੂਟਿੰਗ ਵਾਲੀਬਾਲ ਐਸੋਸੀਏਸ਼ਨ ਬਣੀ ਹੈ ਅਤੇ ਹਰੇਕ ਸਾਲ ਅਸੀਂ ਬਾਬਾ ਸ਼ੇਖ ਫਰੀਦ ਦੀ ਧਰਤੀ 'ਤੇ ਟੂਰਨਾਮੈਂਟ ਕਰਾਉਂਦੇ ਹਾਂ। ਇਹ ਸਾਡਾ 26ਵਾਂ ਆਲ ਇੰਡੀਆ ਸ਼ੂਟਿੰਗ ਬਾਲ ਟੂਰਨਾਮੈਂਟ ਹੈ ਜੀ। ਇਸ ਦੇ ਵਿੱਚ ਸਾਡੇ ਕੋਲੇ ਆਲ ਇੰਡੀਆ ਤੋਂ 25 ਟੀਮਾਂ ਨੇ ਭਾਗ ਲਿਆ ਜੀ ਅਤੇ ਇਹਦੇ ਵਿੱਚ ਜਿਹੜਾ ਪਹਿਲਾ ਇਨਾਮ ਆ 31,000 ਆ ਜੀ, ਅਤੇ ਦੂਜਾ ਇਨਾਮ ਜਿਹੜਾ ਹੈਗਾ ਉਹ 21,000 ਆ ਜੀ, ਤੀਜਾ ਇਨਾਮ ਜਿਹੜਾ ਹੈਗਾ 6,000 ਆ, 4,000 ਆ। ਅਤੇ ਪਿੰਡਾਂ ਦੇ ਵਿੱਚ ਜਿਹੜੀ ਇਹ ਗੇਮ ਆ, ਲੋਕ ਬਹੁਤ ਚਾਹੁੰਦੇ ਆ, ਅਤੇ ਜੇ ਕਿਸੇ ਵੀ ਪਿੰਡ ਦੇ ਵਿੱਚ ਜਾ ਜਾ ਕੇ ਦੇਖ ਲਓ ਜੀ, ਇੱਕ ਪਿੰਡ 'ਚ ਚਾਰ ਚਾਰ ਨੈੱਟ ਲੱਗੇ ਆ ਸਾਡੀ ਖੇਡ ਦੇ, ਅਤੇ ਲੋਕਾਂ ਦੀ ਜਿਹੜੀ ਹਰਮਨ ਪਿਆਰੀ ਖੇਡ ਆ। ਜਿਸ ਤਰ੍ਹਾਂ ਅਸੀਂ ਕਬੱਡੀ ਨੂੰ ਮਾਂ ਖੇਡ ਕਹਿੰਦੇ ਹਾਂ, ਉਸ ਤੋਂ ਬਾਅਦ ਇਹ ਗੇਮ ਵੀ ਜਿਹੜੀ ਆ ਮਾਂ ਖੇਡ ਆ। ਅਤੇ ਜਿਹੜੇ NRI ਵੀਰ ਆ ਜਿਹੜੇ ਬਾਹਰ ਬੈਠੇ ਆ, ਉਹ ਵੀ ਮੰਨ ਲਓ ਵੀ ਪੰਜਾਬ ਦੇ ਪਲੇਅਰਾਂ ਨੂੰ ਬਹੁਤ ਹੈਲਪ ਕਰਦੇ ਆ ਅਤੇ 10-10, 20-20 ਲੱਖ ਵਾਲੀਆਂ ਗੱਡੀਆਂ ਨਾਲ ਜਿਹੜਾ ਉਹ ਸਨਮਾਨਿਤ ਕਰਦੇ।